Kapurthala ਦੇ ਵਿੱਚ ਨਾਜਾਇਜ਼ ਸ਼ਰਾਬ ਵੇਚਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲੋਕ ਸਰਕਾਰੀ ਮਾਲੀਏ ਦਾ ਨੁਕਸਾਨ ਕਰ ਰਹੇ ਨੇ। ਦੱਸ ਦਿੰਦੇ ਹਾਂ ਕਿ ਦਫ਼ਤਰ kapurthala ਵਿਖੇ ਗੱਲਬਾਤ ਕਰਨ ਦੌਰਾਨ ਸ਼ਰਾਬ ਕਾਰੋਬਾਰੀ ਰਮਨ ਕੁਮਾਰ ਅਤੇ ਉਸਦੇ ਸਾਥੀਆਂ ਵੱਲੋਂ ਦੱਸਿਆ ਗਿਆ ਹੈ ਕਿ kapurthala ਇਲਾਕੇ ਦੇ ਵਿੱਚ ਪਹਿਲਾਂ ਹੀ ਕਈ ਲੋਕ ਨਾਜਾਇਜ਼ ਸ਼ਰਾਬ ਵੇਚਣ ਦਾ ਧੰਦਾ ਕਰ ਰਹੇ ਨੇ ਅਤੇ ਸਰਕਾਰੀ ਮਾਲੀਏ ਦਾ ਨੁਕਸਾਨ ਵੀ ਕਰ ਰਹੇ ਨੇ। ਹੁਣ ਤਾਂ ਨਾਮੀ ਦਲਾਲ ਵੀ ਨਾਜਾਇਜ਼ ਸ਼ਰਾਬ ਵੇਚਣ ਦੇ ਧੰਦੇ 'ਚ ਸ਼ਾਮਲ ਹੋ ਗਏ ਨੇ। kapurthala ਦੇ ਵਿੱਚ ਕੁਝ ਅਜਿਹੇ ਕਮਿਸ਼ਨ ਏਜੰਟ ਸਨ ਜੋ ਨਾਜਾਇਜ਼ ਸ਼ਰਾਬ ਦੀ ਤਸਕਰੀ ਅਤੇ ਵੇਚਣ ਦਾ ਧੰਦਾ ਕਰ ਰਹੇ ਸਨ, ਜਿਸ ਬਾਰੇ ਸਾਨੂੰ ਕਾਫੀ ਸਮੇਂ ਪਹਿਲਾਂ ਜਾਣਕਾਰੀ ਮਿਲੀ ਸੀ, ਪਰ ਉਸ ਨਾਮੀ ਕਮਿਸ਼ਨ ਏਜੰਟ ਨੂੰ ਨਾਜਾਇਜ਼ ਸ਼ਰਾਬ ਵੇਚਣ ਦੇ ਧੰਦੇ ਨਾਲ ਜੋੜ ਕੇ ਉਸ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ। ਉੱਥੇ ਇਸ ਪੂਰੇ ਮਾਮਲੇ ਦੀ ਗੁਪਤ ਜਾਣਕਾਰੀ ਪੁਲਿਸ ਅਧਿਕਾਰੀਆਂ ਨੂੰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਐਸਐਸਪੀ kapurthala ਨੇ ਸੀਆਈਏ ਸਟਾਫ ਪੁਲਿਸ ਦੇ ਨਾਲ ਹੋਰ ਪੁਲਿਸ ਟੀਮਾਂ ਦਾ ਗਠਨ ਕੀਤਾ ਹੈ, ਜਿਸ ਦੌਰਾਨ kapurthala ਸੀਆਈਏ ਸਟਾਫ ਪੁਲਿਸ ਨੇ ਨਾਜਾਇਜ਼ ਸ਼ਰਾਬ ਦੀ ਵੱਡੀ ਖੇਪ ਸਮੇਤ ਉਹਨਾਂ ਨੂੰ ਕਾਬੂ ਕੀਤਾ ਹੈ।
ਸਰ, ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਮੋਟਿਵ ਕੀ ਸੀ ਤੁਹਾਡਾ?
ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਨ ਮੋਟਿਵ ਇਹੀ ਸੀਗਾ ਜੀ, ਜਿਹੜੇ ਬੀਤੇ ਦਿਨੀ ਦੋ ਗੱਡੀਆਂ ਫੜੀਆਂ ਗਈਆਂ, ਇੱਕ ਹੋਂਡਾ ਸਿਟੀ ਜਿਹਨੂੰ ਮੋਹਿਤ ਸ਼ਰਮਾ ਚਲਾ ਰਿਹਾ ਸੀ, ਇੱਕ ਐਲਟੋ ਗੱਡੀ ਜਿਹਨੂੰ ਗੁਰਪ੍ਰੀਤ ਸਿੰਘ ਉਰਫ ਗੋਪੀ ਨਿਹੰਗ ਚਲਾ ਰਿਹਾ ਸੀ, ਜਿਸ ਤੋਂ ਕਾਫੀ ਭਾਰੀ ਮਾਤਰਾ ਦੇ ਵਿੱਚ ਇੰਗਲਿਸ਼ ਸ਼ਰਾਬ ਜੋ ਜਲੰਧਰ ਤੋਂ AVS 4 ਨਾਮ ਦੀ ਫਰਮ ਤੋਂ ਰੇਲਵੇ ਸਟੇਸ਼ਨ ਸਾਈਡ ਤੋਂ ਲੈ ਕੇ ਆ ਰਹੇ ਸੀਗੇ, ਤੇ ਐਸਐਸਪੀ ਵਤਸਲਾ ਗੁਪਤਾ ਜੀ ਦੇ ਦਿਸ਼ਾ ਨਿਰਦੇਸ਼ ਤੇ ਸੀਆਈਏ ਦੀ ਟੀਮ ਨੇ ਇਹਨਾਂ ਦੋਵਾਂ ਗੱਡੀਆਂ ਨੂੰ ਰੋਕ ਕੇ ਤੇ ਚੈਕਿੰਗ ਕੀਤੀ, ਜਿਹਦੇ ਵਿੱਚੋਂ ਕਾਫੀ ਇੰਗਲਿਸ਼ ਸ਼ਰਾਬ ਬਰਾਮਦ ਹੋਈ ਹੈ।
ਸਰ, ਜੇ ਆਪਾਂ ਗੱਲ ਕਰੀਏ ਜਿੱਥੇ ਕਿ ਪਹਿਲਾਂ ਤਾਂ ਸਲਮ ਏਰੀਆ ਸ਼ਰਾਬ 2 ਨੰਬਰ ਤੇ ਸ਼ਰਾਬ ਵੇਚਣ ਦੇ ਵਿੱਚ ਇਨਵੋਲਵ ਹੁੰਦਾ ਸੀ, ਹੁਣ ਆੜ੍ਹਤੀ ਵੀ ਜਿਹੜੇ ਕਿ ਵਪਾਰੀ ਬਣ ਗਏ ਆ ਸ਼ਰਾਬ ਦੇ, ਤਾਂ ਉਹ ਚੀਜ਼ਾਂ ਨੂੰ ਕਿੱਦਾਂ ਦੇਖਦੇ ਤੁਸੀਂ?
ਇਸ ਦੀ ਇਨਫੋਰਮੇਸ਼ਨ ਕਾਫੀ ਦਿਨ ਪਹਿਲਾਂ ਆ ਚੁੱਕੀ ਹੋਈ ਸੀ, ਇਹਨੂੰ ਵੈਰੀਫਾਈ ਕਰ ਰਹੀ ਕਿਉਂਕਿ ਇੱਕ ਨਾਮੀ ਬੰਦੇ ਨੂੰ ਸ਼ਰਾਬ ਦੇ ਟ੍ਰੇਡ ਦੇ, ਨਜਾਇਜ਼ ਸ਼ਰਾਬ ਦੇ ਟ੍ਰੇਡ ਦੇ ਨਾਲ ਜੋੜ ਕੇ ਉਹਨੂੰ ਫੜਨਾ ਬੜੀ ਵੱਡੀ ਗੱਲ ਆ ਜਾਣੀ, ਇਸ਼ੂ ਬਣ ਜਾਣਾ ਸੀ ਸ਼ਹਿਰ ਦੇ ਵਿੱਚ, ਜਿਹਨੂੰ ਕਿ ਸਾਡੀ ਵੈਰੀਫਿਕੇਸ਼ਨ ਦੇ ਵਿੱਚ ਇਹ ਪਤਾ ਲੱਗਾ ਸੀਗਾ ਵੀ ਗੁਰਪ੍ਰੀਤ ਉਰਫ ਗੋਪੀ ਨਿਹੰਗ ਆਪਣੇ ਨਾਲ ਇਹਨੂੰ ਜੁਆਇਨ ਕਰਾਇਆ ਉਹਨੇ, ਇਹਨੂੰ ਆਪਣੇ ਨਾਲ ਜਿਹੜੀ ਸ਼ਰਾਬ ਦੀ ਸਮਗਲਿੰਗ ਕਰਦਾ ਉਹ, ਉਹਦੇ ਵਿੱਚ ਆਪਣੇ ਨਾਲ ਇਹਨੂੰ ਕਰਕੇ ਤੇ ਇਕੱਠੇ ਇਹ ਸ਼ਰਾਬ ਸ਼ਹਿਰ ਦੇ ਵਿੱਚ ਸਪਲਾਈ ਲੈ ਕੇ ਆ ਰਹੇ।
ਕਹਿਣ ਦਾ ਮਤਲਬ ਕਿ ਜਿਹੜੇ ਕਿ ਸਫੇਦ ਨਕਾਬਪੋਸ਼ ਹੈਗੇ ਉਹ ਵੀ ਸ਼ਰਾਬ ਦੇ ਵਪਾਰੀ ਬਣਦੇ ਜਾ ਰਹੇ ਹੈ।
ਬਿਲਕੁਲ ਬਣਦੇ ਜਾ ਰਹੇ ਆ ਜੀ।
ਤਾਂ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਇਹਨਾਂ ਸਫੇਦ ਨਕਾਬਪੋਸ਼ਾਂ ਦੇ ਉੱਤੇ ਕੀ ਕਾਰਵਾਈ ਕਰਨੀ ਚਾਹੀਦੀ ਹੈ?
ਇਹ ਜਿਹੜੀ ਕਾਰਵਾਈ ਹੋਈ ਹੈ ਜੀ, ਇਹ ਅਸੀਂ ਲਿਸਟ ਦਿੱਤੀ ਸੀ ਇੱਕ ਸ਼ਹਿਰ ਦੇ ਜਿਹੜੇ ਇਲੀਗਲ ਕੰਮ ਕਰਦੇ ਆ ਸ਼ਰਾਬ ਦਾ, ਮੈਡਮ ਆਪਣੇ ਮਾਨਯੋਗ ਐਸਐਸਪੀ ਸਾਹਿਬ ਨੂੰ, ਤੇ ਉਹਨਾਂ ਨੇ ਅੱਗੇ ਕਾਰਵਾਈ ਕਰਕੇ ਸੀਆਈਏ ਇੰਸਪੈਕਟਰ ਸਾਹਿਬ ਨੂੰ ਤੇ ਹੋਰ ਕਈ ਗੁਪਤ ਟੀਮਾਂ ਬਣਾ ਕੇ ਤੇ ਇਹ ਸਾਰੀ ਇਨਫੋਰਮੇਸ਼ਨ ਗੈਦਰ ਕਰਕੇ ਤੇ ਰੇਡ ਕਰਵਾ ਕੇ ਤੇ ਗੱਡੀਆਂ ਫੜੀਆਂ ਨੇ।
ਤੇ ਜਿਹੜਾ ਗੋਪੀ ਨਿਹੰਗ ਹੈਗਾ ਉਹਦਾ ਕੀ ਸਟੇਟਸ ਵਾ?
ਗੋਪੀ ਨਿਹੰਗ ਦਾ ਕਾਫੀ ਪੁਰਾਣਾ ਸਟੇਟਸ ਹੈ, ਪਹਿਲਾਂ ਵੀ ਇਹ ਸ਼ਰਾਬ ਦੀ ਸਮਗਲਿੰਗ ਕਰਦਾ ਰਿਹਾ। 18-19 ਇੱਥੇ ਪਰਚੇ ਹੈ ਜਿਸ 'ਚ ਲੁੱਟ ਖੋਹ ਦੇ, ਸ਼ਰਾਬ ਦੇ, ਅਸਲਾ ਐਕਟ ਲੱਗੇ ਹੋਏ ਆ, ਲੜਾਈ ਝਗੜਿਆਂ ਦੇ 26 ਹੈ, 307 ਦੇ ਪਰਚੇ ਹੈ, ਮਤਲਬ ਕਾਫੀ ਬੈਡ ਕਰੈਕਟਰ ਦਾ ਬੰਦਾ ਹੈ ਤੇ ਕਾਫੀ ਪਰਚੇ ਇੱਥੇ ਪਹਿਲਾਂ ਵੀ ਹੈਗੇ ਆ।
ਤੁਹਾਨੂੰ ਨਹੀਂ ਲੱਗਦਾ ਕਿ ਜਿੱਦਾਂ ਕਿ ਜਿਹੜੇ ਕਿ ਵਪਾਰੀ ਹੈਗੇ, ਜਦੋਂ ਕਿ ਜਿਹੜੇ 2 ਨੰਬਰ 'ਤੇ ਸ਼ਰਾਬ ਵੇਚਦੇ, ਕਿਤੇ ਨਾ ਕਿਤੇ ਇਹਨਾਂ ਨੂੰ ਵੀ 1 ਨੰਬਰ ਦੇ ਵਿੱਚ ਆ ਕੇ ਵਪਾਰ ਕਰਨਾ ਚਾਹੀਦਾ?
ਇਹ ਇਹਨਾਂ ਦੀ ਆਪਣੀ ਸੋਚਣੀ ਹੈ ਜੀ, ਕਿਸੇ ਨੂੰ ਕਾਰੋਬਾਰ ਕਰਨ ਵਾਸਤੇ ਸਲਾਹ ਅਸੀਂ ਤੇ ਦੇ ਨਹੀਂ ਸਕਦੇ।
ਤੇ ਹੁਣ ਤੁਸੀਂ ਕੀ ਕਾਰਵਾਈ ਲਈ ਕੀ ਮੰਗ ਕਰਦੇ ਕਿ ਇੱਧਰ ਬੰਦੇ ਦੇ ਉੱਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਅਸੀਂ ਜਿਹੜੀ ਪਹਿਲਾਂ ਲਿਸਟ ਦਿੱਤੀ ਸੀਗੀ ਜੀ, ਉਹ ਲਿਸਟ ਦੇ ਉੱਤੇ ਕਾਫੀ ਸਾਲਾਂ ਤੋਂ ਜਿਹੜੇ ਕਾਰੋਬਾਰ ਕਰਦੇ ਪਏ ਆ ਨਜਾਇਜ਼ ਸ਼ਰਾਬ ਦਾ, ਉਹਨਾਂ ਖਿਲਾਫ ਲਿਸਟ ਸੀਗੀ। ਹੁਣ ਜਿਹੜੇ ਇਹ ਆੜ੍ਹਤੀਏ ਵਰਗ ਦੇ ਲੋਕ ਵੀ ਨਜਾਇਜ਼ ਸ਼ਰਾਬ ਦੀ ਸਮਗਲਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ। ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਆਪਣੀਆਂ ਟੀਮਾਂ ਬਣਾ ਕੇ, ਤੇ ਜਿਹੜੇ ਨਵੇਂ ਚਿਹਰੇ ਸ਼ਹਿਰ ਦੇ ਵਿੱਚ ਸਪਲਾਈ ਕਰ ਰਹੇ ਆ, ਉਹਨਾਂ ਨੂੰ ਵੀ ਫੜ ਕੇ ਉਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੇ ਗੱਲ ਕਰੀਏ ਰੈਵਨਿਊ ਲੈ ਕੇ, ਰੈਵਨਿਊ ਨੂੰ ਕਿੱਦਾਂ ਲੋਸ ਹੋ ਰਿਹਾ ਤੁਹਾਡਾ?
ਰੈਵਨਿਊ ਲਾਸ ਬਹੁਤ ਜ਼ਿਆਦਾ ਹੋ ਰਿਹਾ ਜੀ ਇਸ ਵੇਲੇ। ਜਿਸ ਹਿਸਾਬ ਨਾਲ ਅਸੀਂ ਵੀ ਘਾਟੇ ਦੇ ਵਿੱਚ ਬੈਠੇ ਹਾਂ, ਜੋ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਦੇ ਮਾਲੀਆਂ ਨੂੰ ਤਾਂ ਨੁਕਸਾਨ ਪਹੁੰਚੇਗਾ ਹੀ ਪਹੁੰਚੇਗਾ, ਪਰ ਡਿਸਟ੍ਰਿਕਟ kapurthala ਦੇ ਠੇਕਿਆਂ ਨੂੰ ਕੋਈ ਜਲਦੀ ਲਏਗਾ ਨਹੀਂ, ਕਿਉਂਕਿ ਜਿਸ ਹਿਸਾਬ ਨਾਲ ਇੱਥੇ ਨਜਾਇਜ਼ ਸ਼ਰਾਬ ਵਿਕਦੀ ਪਈ ਹੈ।
ਤਾਂ ਸਰਕਾਰ ਨੂੰ ਚਾਹੀਦਾ ਕਿ ਇਸ ਸੰਬੰਧੀ ਕੋਈ ਅਲੱਗ ਜਿਹੀ ਕੋਈ ਪਾਲਿਸੀ ਐਕਸਾਈਜ਼ ਵੱਲੋਂ ਲਾਗੂ ਕੀਤੀ ਜਾਵੇ।
ਬਿਲਕੁਲ ਜੀ, ਜਿੱਦਾਂ ਹੁਣ ਕੋਈ ਕਿਸੇ ਕੋਲ 50 ਪੇਟੀਆਂ ਵੀ ਫੜੀਆਂ ਜਾਂਦੀਆਂ ਤੇ ਸਰਕਾਰ ਵੱਲੋਂ ਸ਼ਰਾਬ ਦੇ ਉੱਤੇ ਕੋਈ ਇਹੋ ਜਿਹਾ ਕਾਨੂੰਨ ਨਹੀਂ ਹੈਗਾ। ਬੰਦੇ ਫੜੇ ਜਾਂਦੇ ਆ, 15 ਮਿੰਟਾਂ 'ਚ ਜ਼ਮਾਨਤ ਲੈ ਕੇ ਬਾਹਰ ਆ ਜਾਂਦੇ ਆ, ਅਗਲੇ ਦਿਨ ਸਵੇਰੇ ਉਹ ਫਿਰ ਕਾਰਵਾਈ ਕਰਨ ਆਪਣਾ ਕੰਮ ਸ਼ੁਰੂ ਕਰ ਲੈਂਦੇ ਆ। ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਸ਼ਰਾਬ ਨੂੰ ਲੈ ਕੇ ਕੋਈ ਕਾਨੂੰਨ ਇਹੋ ਜਿਹਾ ਬਣਾਇਆ ਜਾਵੇ ਜਿਸ 'ਚ ਇਹ ਫੜੇ ਜਾਣ ਲੋਕੀ ਬਲੈਕੀ ਜਿਹੜੇ ਬਲੈਕ ਕਰਦੇ ਆ, ਤੇ ਕੋਈ 2-3 ਮਹੀਨੇ ਅੰਦਰ ਲਾਉਣ ਜੇਲ੍ਹ ਦੇ ਵਿੱਚ, ਤਾਂ ਜੋ ਕਿ ਸਰਕਾਰ ਦੇ ਮਾਲੀਆਂ ਨੂੰ ਰਿਕਵਰੀ ਹੋ ਸਕੇ।